ਹਾਂਜੀ, sat shri akaal ji। ਲਓ ਜੀ, ਅੱਜ ਆਪਾਂ ਲੈ ਕੇ ਆਏ ਸਹਿਜਾ ਨੂੰ ਲਾਗੋ ਤੇ। ਤੇ ਵੀ ਜਿਹੜੀ ਹਰਲੀਨ ਨੇ ਜਿੱਦਣ ਦੀ ਉਹਨੇ ਦੇਖੀ ਆ ਵੀਡੀਓ ਆਪਣੀ ਉਹਦੇ ਵਾਲੀ, ਲਾਗੋ ਵਾਲੀ, ਜਿਹੜੇ 'ਚ ਉਹਨਾਂ ਨੇ ਬਣਾਏ ਹੋਏ ਆ ਜਾਨਵਰ ਜਿਹੇ ਉਹਦੇ ਘਾਹ ਜਿਹੇ ਦੇ, ਉੱਦਣ ਦਾ ਇਹਨੇ ਗਾਹ ਪਾਇਆ, ਮੈਂ ਵੀ ਜਾਣਾ ਉੱਥੇ ਕਹੀਂ ਲਾਗੋ ਤੇ। ਤੇ ਮੈਂ ਕਿਹਾ ਕੋਈ ਨਾ, ਚਲੋ ਅੱਜ ਲੈ ਚੱਲਦੇ ਹਾਂ, ਘੁਮਾ ਕੇ ਲੈ ਕੇ ਆਉਂਦੇ ਹਾਂ। ਵੀ ਲਾਸਟ ਹੀ ਗੇੜਾ ਇਹਨਾਂ ਦਾ, ਉਹਦੇ ਬਾਅਦ ਇਟਲੀ ਨੂੰ ਬਾਏ ਬਾਏ ਕਰ ਜਾਣਾ ਪੱਕਾ ਇਹਨਾਂ ਨੇ। ਕੀ ਹਰਲੀਨ?
ਹਾਂਜੀ।
ਹਾਂ, ਮੁੜ ਕੇ ਲਾਗੋ ਨੂੰ ਪੱਕੀ ਬਾਏ ਬਾਏ ਅੱਜ ਤੇ ਬਾਅਦ। ਉਹਦੇ ਬਾਅਦ ਆਪਣੇ ਇੰਡੀਆ ਦੇ ਟੋਬੇ ਪਰ ਜਾ ਕੇ, ਜੇ ਦਿਲ ਕਰੇ ਨਾ ਲਾਗੋ ਪਰ ਜਾਣ ਦਾ, ਇੰਡੀਆ ਦੇ ਟੋਬੇ ਪਰ ਗੇੜਾ ਕੱਢਿਆ ਜਾ ਕੇ, ਠੀਕ ਨੀ? ਪਿੰਡ ਵਾਲੇ ਪਰ ਆਪਣੇ ਪਰ।
ਨਾ, ਇੰਡੀਆ ਲਾਗੋ ਲੱਗੀ ਵੀ ਆਉ, ਅਸੀਂ ਛਾਲ ਮਾਰਨੀ ਜਾ ਕੇ।
ਇੰਡੀਆ ਨਹੀਂ ਲਾਗੋ ਹੈਗੀ।
ਕਿੱਥੇ ਆਉ?
ਇੰਡੀਆ ਦਾ ਆਪਣੇ ਪਿੰਡ ਟੋਬਾ ਹੈ, ਉੱਥੇ ਨਹਾ ਆਈਂ ਜਾ ਕੇ, ਠੀਕ ਆ?
ਨਾ।
ਚਲੋ ਫਿਰ ਆ ਜਾਓ। sat shri akaal ਤਾਂ ਕਿਹਾ ਨਹੀਂ ਅੱਜ।
sat shri akaal ji।
sat shri akaal ji ਸਾਰਿਆਂ ਨੂੰ।
sat shri akaal ji ਸਾਰਿਆਂ ਨੂੰ।
ਪਾਪਾ। ਆ ਬੋਟ ਵਿੱਚ, ਉਹ ਆ ਬੋਟ ਵਿੱਚ ਗਏ ਤੇ ਮੈਨੂੰ ਯਾਦ ਆ।
ਕਿਹੜੀ ਬੋਟ ਵਿੱਚ ਗਏ ਤੇ ਹਰਲੀਨ? ਹਾਂ।
ਉਹਦੇ ਇੱਕ ਹੋਰ ਆ ਗਈ, ਉਹਦੇ ਇੱਕ ਹੋਰ ਆ।
ਉਹ ਆ ਗਈ ਇੱਕ ਬਾਈ।
ਉਹਦੇ ਚ ਗਏ ਤੇ, ਉਹਦੇ ਚ ਗਏ ਤੇ ਆਪਾਂ।
ਇੱਧਰ ਤੇ ਚੜ੍ਹੇ ਤੇ ਨਹੀਂ ਕਰ ਵੀ ਆਪਾਂ, ਇਹਦੇ ਚ ਗਏ ਤੇ ਜਿਹੜੀ ਆ ਰਹੀ ਹੈ, ਮੈਂ ਕਹਿੰਦਾ।
ਨਹੀਂ, ਉਹ
ਉਹ ਤੇ
ਨਾ, ਉਹ ਬਾਹਰਲੀ ਸਾਈਡ ਨਹੀਂ ਤਾਂ ਬੈਠੇ ਉਹਦੇ ਵਿੱਚ।
ਹਾਂ, ਉਹ ਪਰਾਂ ਵੀ ਤੇ ਠੀਕ ਆ, ਹਾਂ।
ਮੈਂ ਸਹੀ ਕਰ ਲਿਆ।
ਲਓ ਜੀ, ਇੱਕ ਉਹ ਆ ਗਈ।
ਪਾਪਾ, ਆਪਾਂ ਵੀ ਚੱਲੀਏ। ਇੱਕ ਗੇੜਾ ਕੱਢ।
ਉਹਨੇ ਰੋਕ ਲਈ ਇੱਥੇ ਪਤੰਦਰ ਨੇ।
ਉਹ ਬਾਹਰਲੀ ਸਾਈਡ ਨਾ ਲਾਉਣੀ ਹੋਵੇ, ਉਹ ਅੱਗੇ ਲਾਉਣਗੇ।
ਹਾਂ, ਠੀਕ ਆ। ਆ ਦੇਖ ਇਹਦਾ ਆ ਭਾਈ ਆ ਡਰਾਈਵਰ ਸਟਾਰਟ ਹੋ ਗਏ ਨੇ, ਕੱਪੜੇ ਪਾ ਲਏ ਨੇ ਬੰਦੇ ਨੇ।
ਬੈਕ ਲਾਓ।
ਉਰੇ ਲਾਊਗਾ, ਬੰਦੇ ਨੇ ਲਾਉਣੇ ਨਹੀਂ ਹੈ। ਆ ਚੱਲੀਏ।
ਆਪਾਂ ਵੀ ਬੋਟ ਵਿੱਚ ਚੱਲੀਏ।
ਕਿੱਥੇ ਨੂੰ ਜਾਣਾ ਤੇ ਬੋਟ ਵਿੱਚ ਚੜ੍ਹ ਕੇ ਹੁਣ?
ਆ ਇੱਕ ਗੇੜਾ ਕੱਢਣ ਜਾਣਾ ਹੈ।
ਕਿੱਥੇ ਨੂੰ ਗੇੜਾ ਕੱਢਣ ਜਾਣਾ ਤੈਂ?
ਕਿੱਥੇ ਪਰ ਉਹ ਉੱਥੇ, ਉਹਨਾਂ ਨੇ ਉੱਥੇ ਨੂੰ ਲੈ ਕੇ ਘੁਮਾ ਕੇ ਜਾਣਾ ਹੈ। ਫੇਰ ਉਹਨਾਂ ਨੇ ਬਹਿ ਕੇ ਮੋੜ ਦੇਣਾ।
ਉਹ ਫਿਰ ਮੈਂ ਉਹਨੇ ਲੈ ਕੇ ਜਾਣਾ ਹੈ, ਉੱਥੇ ਤਾਂ ਪੁੱਤ ਗੱਡੀ 'ਚ ਵੀ ਜਾ ਹੋ ਜਾਂਦਾ।
ਨਾ, ਮੈਂ ਬਹੁਤ ਵਾਰ ਜਾਣਾ, ਬਹੁਤ
ਲਓ ਜੀ, ਇੱਧਰ ਸਾਰੇ ਰੈਸਟੋਰੈਂਟ ਆ, ਭਰੇ ਹੋਏ ਆ ਰੈਸਟੋਰੈਂਟ ਸਾਰੇ।
ਪਾਪਾ, ਮੈਂ ਬਹੁਤ ਵਾਰ ਜਾ ਕੇ।
ਦੁਪਹਿਰ ਦਾ ਟਾਈਮ ਆ, 1 ਵੱਜ ਗਿਆ।
ਪਾਪਾ, ਬਹੁਤ ਤਾਂ ਠੀਕ ਵੀ ਆ ਮੈਨੂੰ।
ਬੋਟ ਪਰ ਕਿੱਥੇ ਨੂੰ ਜਾਣਾ ਤੈਂ? ਆ ਤੈਨੂੰ ਉੱਧਰ ਦਿਖਾ ਕੇ ਲੈ ਕੇ ਆਇਆ, ਜਿਹਨਾਂ ਦੀ ਤੂੰ ਗੱਲ ਕਰਦੀ ਸੀ, ਆ ਜਿਹੜੇ ਤੈਂ ਦੇਖਣੇ ਆ। ਹੈਂ? ਸ਼ਿਪ ਪਰ ਗੁਰਪ੍ਰੀਤ ਹਲੇ ਤਾਂ ਐਡਾ ਉਹ ਹੁਣ ਆਇਆ ਵਾ ਅਗਸਤ ਵਿੱਚ ਜਾ ਕੇ ਲੋਕਾਂ ਨੂੰ ਛੁੱਟੀਆਂ ਹੋਣੀਆਂ, ਅਗਸਤ 'ਚ ਭਰਨੀ ਆ।
ਆਪਣੇ ਇੰਡੀਆ ਕਿੱਥੇ ਐ ਡਰੈਸ ਪਾਉਂਦੇ ਆ।
ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ। ਆਲੇ ਦੁਆਲੇ ਹੋ ਜਾਓ, ਬੈਕ ਲਵਾ ਦਿਓ ਗੱਡੀ ਬੰਦੇ ਦੇ। ਦੇਖ ਲੈ ਬੈਕ ਕਰਕੇ ਲੈ ਕੇ ਆਇਆ ਹੈ।
ਹੋਰ ਜੀ।
ਉਹ ਉੱਤੇ ਤੇ ਘੁਮਾ ਕੇ ਬੈਕ ਕਰ ਲਿਆ। ਉਹ ਸਾਈਡ ਪਰ ਨੂੰ ਵੀ ਚੱਲਦੀ ਇਹ। ਉਹ ਉਹਦੇ ਉਹ ਪੱਖਾ ਜਿਹਾ ਸਾਈਡ ਪਰ ਹੋ ਗਿਆ, ਦੇਖਿਓ ਦਿਖਦਾ ਉਹਦੇ ਮੂਹਰੇ ਲੱਤ ਜੀ ਨਿਕਲੀ ਇੱਧਰ ਨੂੰ ਸਾਈਡ ਪਰ ਨੂੰ। ਹਾਂ, ਉਹਦੇ ਨਾਲ ਬੈਕ ਨੂੰ ਇੱਧਰ ਨੂੰ ਚਲਾਤੀ ਉਹਨੇ ਗੱਡੀ।
ਉਹ ਹੈਗੀ ਆ ਜੀ, ਵਿੱਚ ਭਰੀ ਵੀ ਆ।
ਲਾ ਦੋ, ਲਾ ਦੋ, ਲਾ ਦੋ ਗੱਡੀ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ।
ਆਪਣੇ ਆਇਓ ਕਰਦੇ
ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ। ਰੁਕ ਜਾ ਓਏ। ਚੈੱਕ ਹੋਰ ਨੂੰ ਵੀ ਮਾਰਤਾ ਬਾਈ ਨੇ। ਜਿਹੜੇ ਸੁੱਤੇ ਪਏ ਕਹਿੰਦਾ ਉੱਠ ਖੜੋ।
ਨਹੀਂ ਜੀ, ਪਾਣੀ ਤੇ ਇੱਧਰ ਹੈ।
ਉਹ ਲੱਗੀ ਹੋਈ ਜੀ ਲਾਈਨ ਉੱਧਰ ਜਾਣ ਵਾਲਿਆਂ ਦੀ, ਜਿਨ੍ਹਾਂ ਨੇ ਟਿਕਟਾਂ ਖਰੀਦ ਰਹੇ ਇਹਨਾਂ ਦੀਆਂ।
ਪਾਪਾ, ਪਾਪਾ, ਮੈਂ ਬਾਬਾ ਵਿੱਚ ਜਾ ਕੇ
ਤੇ ਹੁਣ ਇੱਕ ਆ ਗਈ, ਇੱਕ ਚਲੇ। ਆਪਾਂ ਗੁਰਪ੍ਰੀਤ ਇਹਦੇ ਚ ਗਏ ਤੇ ਬੜੇ ਚ ਬਾਹਰ ਬੈਠੇ ਤੇ ਆਪਾਂ।
ਆ ਦੇਖੋ ਆ ਪਾਣੀ ਕਿੰਨਾ ਉਰੇ ਤੇ ਉਹ ਹੋਇਆ।
ਹੇਠਾਂ ਦੇਖ ਲੈ ਮਿੱਟੀ, ਹੇਠਾਂ ਮਿੱਟੀ ਠਾਲਤੀ ਉਹਨੇ ਹਨੀ।
ਹੋਰ ਜੀ।
ਹੋਰ ਆ ਗਈ ਉਹਦੇ ਬੱਸਾਂ ਵਾ ਕਿਸ਼ਤੀਆਂ ਆ ਰਹੀਆਂ ਉਹਦੇ।
ਨਾ, ਮੈਂ ਤਾਂ ਜਾਣਾ।
ਆਹ ਵਾਲੀ ਚ ਮੈਂ ਕਹਿੰਦੀ ਆਪਣੇ 45 ਯੂਰੋ ਲੱਗੇ ਤੇ ਇਹਨਾਂ 'ਚ।
ਇਹ ਬੰਦਾ ਬਾਈ ਐਂ ਔਖਾ ਕਰਦਾ, ਜਿਹੜੀ ਗੱਲ ਦੇ ਮਗਰ ਪੈਂਦਾ ਉਧਰ ਨੂੰ ਹੀ ਪੈ ਜਾਂਦਾ, ਹੋ ਜਾਂਦਾ ਇਹ ਉਧਰ ਨੂੰ ਹੋ ਲੈਂਦਾ ਇਹ। ਚੱਲ ਫੇਰ ਚੱਲੂਗੇ ਕਿਸੇ ਦਿਨ, ਆ ਜਾ। ਹੁਣ ਤੈਨੂੰ ਪਹਿਲਾਂ ਜਿਹੜੀਆਂ ਚੀਜ਼ਾਂ ਵਾਸਤੇ ਆਈ ਉਹ ਉੱਥੇ ਵਾਸਤੇ ਚੱਲ ਆ, ਤੈਨੂੰ ਉਹ ਦਿਖਾਵਾਂ ਜਿਹੜੇ ਬਣਾਏ ਹੋਏ ਆ ਉਹ।
ਨਾ, ਮੈਂ ਨਹੀਂ ਉਹ।
ਕਿਉਂ ਹੁਣ ਮੈਂ ਨਹੀਂ ਉਹ, ਫਿਰ ਮੈਂ ਇੱਥੇ ਤੇ ਮੋੜ ਵੀ ਲੈ ਜਾਣੀ ਆ,
ਮੈਂ ਤਾਂ ਉਹ।
ਮੈਂ ਮੋੜ ਲੈ ਜਾਣੀ ਆ ਫਿਰ ਇੱਥੇ ਤੇ।
ਉਹ ਬੋਤਲ ਪਈ ਪਾਣੀ ਵਿੱਚ, ਪਾਣੀ ਵਿੱਚ ਬੋਤਲ।
ਚੱਲੀਏ।
ਉਹ
ਉਹ ਦੇਖ ਛੋਟੀ ਕਿਸ਼ਤੀ ਆ ਗਈ।
ਮੰਮਾ ਨੀਚੇ ਆ ਕੇ, ਨੀਚੇ ਦੇਖਿਆ ਤੇ ਆ ਦੇਖੋ, ਨੀਚੇ ਦੇਖਿਓ।
ਕਿੰਨੇ ਦੀ ਕਬੂਤਰ।
ਉਹ ਬੇਬੀ ਆ ਉਹਦੇ ਛੋਟੇ ਛੋਟੇ।
ਆ ਉਹ ਛੋਟੀ ਵਾਸਤੇ ਵੀ ਗੁਰਪ੍ਰੀਤ ਆ ਉਧਰ ਲੱਗੀ ਹੋਈ ਹੈ ਲਾਈਨ, ਇਹਨਾਂ ਨੇ ਛੋਟੀ ਜਾਣਾ ਆਪਣਾ ਕਰਕੇ, ਪ੍ਰਾਈਵੇਟ ਲੈ ਕੇ ਜਾਣੀ ਕਰਕੇ। ਇਹਦੇ ਪੈਸੇ ਵੀ ਘੱਟ ਆ, ਇਹ 10 10 15 15 ਬੰਦੇ ਨੂੰ ਘੁਮਾਉਣੀ ਆ ਇਹ ਲੈ ਆ ਕੇ ਇਹਨਾਂ ਦੇ।
ਜਦ ਆਪਾਂ ਗਏ ਤੇ ਜਾ ਕਿੰਨੇ 10 10 ਲੱਤੇ ਤੇ ਮੈਨੂੰ ਲੱਗਦਾ।
ਹਾਂ
ਬਾਤ ਨਹੀਂ ਤੇ ਜਾ ਕੇ ਦੇਖਣਾ ਹੈ।
ਲਓ ਜੀ, ਇਹ ਦੇਖ ਲੈ ਬੈਗ ਇਹਨਾਂ ਨੂੰ ਹੈ ਢੰਗ ਆ ਬੈਗ ਜੀ ਲਾਉਣ ਦਾ, ਜਦੇ ਘੁਮਾ ਦਿੰਦੇ ਲਿਆ ਕੇ ਲੱਗ ਗਈ ਸਾਈਡ ਜੀ ਆਪੇ। ਆਹ ਪੁਲ ਜਾ ਕਿਵੇਂ ਹਿਲਦਾ, ਪਾਣੀ ਭਰੇ ਖੜਾ ਇਹ ਆਇਓ ਹੈ ਹੇਠਾਂ ਇਹਦੀ ਕੁਛ ਨਹੀਂ ਸਪੋਰਟ ਉਹ ਦੇਖ। ਹਾਂ, ਥੰਮਲੇ ਜਿਹੇ ਪਾਸੇ ਇੱਥੇ ਹੀ ਮੁੱਕ ਜੰਨੇ ਆ।
ਉਹ ਥਮਲਿਆਂ ਨੂੰ ਉਹ ਕਰਿਆ ਵਾ ਵਾ ਲੋਕ ਲਾਏ ਵੇ।
ਹਾਂ, ਉਦਣ ਨਹੀਂ ਹੋਰ ਉਧਰ ਗਾਂ ਤੱਕ ਘੁਮਾਉਣੇ ਤੇ ਉਦਣ ਹਨੇਰਾ ਹੋ ਗਿਆ।
ਹਾਂ, ਨਹੀਂ ਅੱਜ ਰੈਸਟੋਰੈਂਟਾਂ 'ਚ ਵੀ ਜ਼ਿਆਦਾ ਰਸ਼
ਉਦਣ ਭੀੜ ਫਿਰ ਉਦਣ ਵੀ ਅਸੀਂ 10 ਤਾਂ ਵੱਜ ਗਏ ਤੇ ਰਾਤ ਦੇ।
ਆ। ਪੁਲਿਸ ਵਾਲੇ ਪਤਾ ਨਹੀਂ ਕਾਹਤੇ।
ਹਾਂ, ਪੁਲਿਸ ਵਾਲੇ ਫਿਰ ਅਰੇ ਭਾਈ ਇਹਨਾਂ ਨੇ ਗਸ਼ਤ ਕਰਦੇ ਫਿਰਦੇ ਆ ਇਹ ਮੋਟਰਸਾਈਕਲਾਂ ਤੇ।
ਇੱਥੇ ਬਣਾਏ ਹੋਏ ਤੇ ਉਹਨਾਂ ਨੇ ਜਾਨਵਰ ਜਿਹੇ, ਗੁਰਪ੍ਰੀਤ ਚੱਕ ਤੇ ਇਹਨਾਂ ਨੇ। ਆਹ ਦੁਕਾਨਾਂ ਹੀ ਲਾਤੀ ਇਹਨਾਂ ਨੇ ਤਾਂ ਉਰੇ। ਇਹਦਾ ਪੈਂਟਰ ਬਾਬੂ ਬਹਿ ਗਿਆ ਆ ਕੇ।
ਕੁਛ ਹੋ ਗਿਆ, ਉਹ ਦੇਖੋ, ਤਾਂ ਹੀ ਆ ਰਹੇ ਆ ਉਹ।
ਹੈਂ?
ਕੁਛ ਹੋ ਗਿਆ ਪਾਣੀ ਵਿੱਚ, ਕੋਈ ਜਾਂ ਡੁੱਬ ਡੱਬ ਨਾ ਗਿਆ ਹੋਵੇ, ਤਾਂ ਹੀ ਲੱਗਦਾ ਹੈ।
ਕੋਈ ਡੁੱਬ ਡੱਬ ਤਾਂ ਨਹੀਂ ਗਿਆ? ਤਾਂ ਹੀ ਪੁਲਿਸ ਵਾਲੇ ਖੜੇ ਨਹੀਂ ਆ ਕੇ।
ਉਹ ਦੇਖੋ ਕਿੰਨੀਆਂ ਕਿਸ਼ਤੀਆਂ, ਮੈਨੂੰ ਇਹਨਾਂ ਦੀਆਂ ਹੀ ਲੱਗਦੀਆਂ ਇਕੱਠੀਆਂ ਹੀ।
ਜਿਹੜੇ ਉਹ ਖੜੇ ਗਾਹਾਂ।
ਹਾਂ ਜੀ।
ਦੇਖਦੇ ਜਾ ਕੇ, ਚੱਲੀਏ ਇੱਧਰ ਨੂੰ ਗਾਹਾਂ ਨੂੰ, ਆਓ ਘੁੰਮ ਕੇ ਆਈਏ। ਲਓ ਜੀ, ਇੱਥੇ ਤਾਂ ਲੱਗੀ ਹੋਈ ਆ ਮਾਰਕੀਟ ਪੂਰੀ। ਆਹ ਖਿਡੌਣੇ ਜਿਹੇ ਤੇ ਬੜਾ ਸੋਹਣੇ ਤੇ ਉਹ ਜਵਾਕਾਂ ਜਵੂਕਾਂ ਨੂੰ ਖੇਲਣ ਨੂੰ। ਉਹ ਜਿਹੜੇ ਘਾਹ ਜਿਹੇ ਦੇ ਬਣਾਏ ਹੋਏ ਤੇ ਇਹਦੀ ਹਰਲੀਨ ਦਾ ਆਈ ਤੇ ਉਹਨਾਂ ਕਰਕੇ। ਪਰ ਉਰੇ ਆ ਕੇ ਬੰਦਾ ਇਹ ਮੁੱਕਰ ਗਿਆ, ਹੋਰੇ ਪਾਸੇ ਨੂੰ ਘੁੰਮ ਗਿਆ ਤਾਂ।
ਲੱਗਦਾ ਤਾਂ ਗ੍ਰਾਮਾ ਹੋ ਗਈ ਉਹ।
ਹੈਂ?
ਗ੍ਰਾਮਾ ਹਾਂ।
ਗਰਮਾ ਆ ਗਿਆ ਹੁੰਦਾ।
ਆ ਜਿਹੜੀ ਵੀਰ ਜੀ ਨੇ ਦਿੱਤੀ ਆ।
ਮੱਛੀ ਨੂੰ ਕਹੀ ਜਾਂਦੇ, ਪਤਾ ਨਹੀਂ ਕਿਹੜੀ ਮੱਛੀ ਆ।
ਪਤਾ ਨਹੀਂ ਕਿਹੜੀ ਭਾਸ਼ਾ ਬੋਲਦੇ ਆ ਭਾਈ। ਦੇਖਦੇ ਜਵਾਕ ਕਿੱਥੇ ਖੇਲਦੇ ਆ ਪਾਣੀ 'ਚ। ਦੇ ਲੋਕ ਜਮਾ ਨਹੀਂ ਯਾਰ ਡਰਦੇ ਹੈ ਨੀ। ਪਤਾ ਨਹੀਂ ਨਿਆਣਿਆਂ ਨੂੰ ਤਾਰੀਆਂ ਤੂਰੀਆਂ ਸਿਖਾਈ, ਪਰ ਫੇਰ ਵੀ ਯਾਰ ਦੇਖ ਲੈ ਇਹਨਾਂ ਦੇ ਕੋਲ ਕੋਈ ਨਹੀਂ ਖੜਾ ਹੈ ਉੱਥੇ।
ਆ ਜਾ।
ਲਓ ਜੀ, ਉਹ ਸਿਰੇ ਤੱਕ ਨਾਲ ਨਾਲ ਤੁਰਦੇ ਨੂੰ ਆਪਣਾ ਇਹਨਾਂ ਨੇ ਫੁੱਟਪਾਥ ਜਿਹਾ।
ਉਹ ਉੱਥੇ ਨੂੰ ਗਈ ਆ ਉਹ
ਹੈਂ?
ਇਹਦੇ ਚ ਦੇਖਣਾ ਹੈ।
ਦੇਖੀਏ ਕਿੰਨਾ ਕਿੰਨਾ ਲਿਖਿਆ ਹੋਇਆ, ਕਿੰਨੇ ਪੈਸੇ ਪੈਂਦੇ ਆ।
ਹੁਣ ਉਹ ਲਿਖਿਆ।
ਹੁਣ ਐਰੋ ਪੈਂਦਾ। ਦੇਖਣਾ ਕਿਆ ਬਣਾ, ਦੇਖ ਵੀ ਕਿੱਥੇ ਤੱਕ ਦੇਖਣਾ। ਸਹੀ ਦੇਖ ਕੇ ਦੱਸੀ ਵੀ ਕਿੱਥੇ ਤੱਕ ਦਿਖਦਾ।
ਹਾਂ, ਫੜ ਵੇਖੋ ਹਲੋ।
ਚੱਲ।
ਮੈਂ ਵੀ ਲੈਣਾ।
ਬਾਈਕ ਨਾ ਉਹਨਾਂ ਨਾਲੇ ਦਿਖਦੇ ਆ।
ਕਿੱਥੇ ਨੂੰ ਪਾਉਣ ਦੀ ਜਗ੍ਹਾ? ਵਾਹ। ਸੈੱਟ ਜੀ ਕਰ ਲੈ ਇਹਨੂੰ। ਉੱਪਰ ਨੂੰ ਸਮਾਨ ਥੋੜੀ ਦੇਖਣਾ, ਚੱਕ ਇਹਨੂੰ ਮੂਹਰੇ ਤੇ ਦੱਬ।
ਇਹਨੂੰ ਦੱਬ ਆਏ।
ਆਏ ਦੇਖ ਗਿਆ ਦੇਖਣਾ, ਉੱਪਰ ਨੂੰ ਚੱਕ ਥੋੜੀ ਜਿਹੀ।
ਆ ਦੇਖਦਾ ਹੁਣ।
ਦੇਖ ਗਿਆ?
ਪਾਣੀ ਦਿਖਦਾ।
ਉੱਪਰ ਨੂੰ ਚੱਕ, ਉਹ ਪੂਰੇ ਪਹਾੜੀ ਦੇਖ।
ਉਹ ਏਦਾਂ ਨੂੰ ਦੇਖ ਆ।
ਮੜਾ।
ਦੋਵੇਂ ਅੱਖਾਂ ਬੰਦ ਕਰ ਲਈ, ਇੱਕ ਅੱਖ ਬੰਦ ਕਰਨੀ।
ਉਹ ਦੇਖਦਾ ਲਾਗ ਤੋਂ ਦੇਖਦਾ।
ਪਰ ਵੀ ਦੇਖਦਾ ਦੇਖਦਾ।
ਆਪਣਾ ਕਾਹਦੇ ਕਰਦੇ ਆ ਮੰਮਾ?
ਹੈ।
ਤੂੰ ਦੇਖ, ਜਾਂ ਤਾਂ ਉਹਨੇ ਖਤਮ ਹੋ ਜਾਣਾ ਰੁਪਈਏ ਦਾ ਜਿਹੜਾ ਪਾਇਆ ਵਾ।
ਉਹ ਅਸਰ ਮੈਂ ਉਹਨੇ ਦਿਖਦਾ।
ਨੇੜੇ ਦੇਖਦਾ।
ਆ ਦੇਖ, ਤੈਨੂੰ ਨਹੀਂ ਦਿਖਣਾ।
ਹਾਂਜੀ।
ਮੋਦੀ ਚੱਕ ਕੇ ਦਿਖਾ ਦੇ।
ਇੱਕ ਅੱਖ ਲਾ ਕੇ ਦੇਖ।
ਉਹ ਦਿਖਦਾ।
ਉਹ ਦਿਖਦਾ ਹੈ।
ਜਮਾ ਹੀ ਨੇੜੇ ਦਿਖਦਾ ਸਰ ਮੈਂ ਉਹਨੇ।
ਉਧਰ ਆ।
ਜਮਾ ਹੀ ਨੇੜੇ ਇੱਧਰ ਆ ਫੜ।
ਸਾਡੀ ਦੇਖਾਂ ਵਿੱਚ ਨੂੰ ਕੈਮਰੇ 'ਚ ਨੂੰ ਦਿਖਦਾ ਸਾਡੀ ਹੈ ਜੀ। ਨਾ ਭਰਾਵਾ, ਕੈਮਰੇ 'ਚ ਨੂੰ ਤਾਂ ਨਹੀਂ ਦਿਖਦਾ। ਉਹ ਕਿਆ ਬਾਤ ਹੈ, ਵਾਕਈ ਯਾਰ ਬਹੁਤ ਨੇੜੇ ਦਿਖਦਾ।
ਆ ਲੱਗਦਾ ਵੀ ਘਰ ਕੋਲੇ ਆ।
ਹਾਂ, ਜਮਾਂ ਹੀ ਸਾਫ਼ ਦਿਖਦਾ ਨਾ, ਕਲੀਅਰ ਹੈ ਜਿਵੇਂ ਲਾਈਟ ਬਲਦੀ ਹੁੰਦੀ ਵਿੱਚ ਇਹਦੇ।
ਕੱਲਾ ਕੱਲਾ ਦਰਖਤ।
ਹਾਂ ਸਹਿਜ ਚਲੋ।
ਇੱਦਾਂ ਤੈਨੂੰ ਯਾਦ ਹੈ ਇੱਕ ਵਾਰ ਆਪਾਂ ਨੇ ਅੱਗੇ ਪਾਈ ਤੀ ਜਦ ਮਿੰਟੋ ਮਿੰਟ ਹੀ ਖਤਮ ਹੋ ਗਿਆ ਰੁਪਈਏ ਚ ਪਾਇਆ ਵਾ।
ਉੱਥੇ ਦਿਖਦਾ ਨਹੀਂ ਕੁਛ ਵੀ। ਉਰੇ ਦੇਖੋ, ਉਰੇ ਆ ਕੇ ਦੇਖੋ, ਲਾਗ ਨੂੰ ਦਿਖਦਾ ਸਾਰਾ।
ਹਾਂ।
ਉਹ ਦਿਖਦੇ ਨੇ ਨਾ। ਉਹ ਤਾਂ ਘਰ ਦਿਖਦੇ। ਕਿੰਨੀ ਨੇੜੇ ਤਾਂ ਘਰ ਦਿਖਦੇ ਉਹ ਸਾਰੇ ਪਹਾੜ।
ਪੱਕੀ ਗੱਲ ਆ ਵੀ ਉਹ ਘਰ ਜਦ ਟਾਕੀ ਵੀ ਦਿਖਦੀਆਂ, ਦੇਖ ਲੈ ਫੋਨ ਨਾਲ ਤੇ ਵੱਧ ਜ਼ੂਮ ਆ ਇਹਦਾ।
ਦੇਖੋ, ਉਰੇ ਆ ਕੇ ਦੇਖਿਓ ਇੱਕ ਮਿੰਟ। ਉਹ ਉੱਤੇ ਕੁਛ ਨਹੀਂ। ਬੰਦ ਹੋ ਗਿਆ, ਬੰਦ ਹੋ ਗਿਆ।
ਚਲੋ ਫਿਰ।
ਹੁਣ ਆਈ ਤਾਂ ਉਹਨੇ ਮਿੰਟ ਲਈ ਆਇਆ ਹੁਣ।
ਆ ਫੇਰ ਭੱਜਿਆ ਗੁਰਪ੍ਰੀਤ ਇੱਧਰ ਨੂੰ ਇਹ।
ਆਨੇ ਜੀ ਕਿਆ ਕਰਨਾ?
ਹੈਂ, ਪਹਿਲਾਂ ਉੱਧਰ ਨੂੰ ਉੜੀ ਜਾਂਦੇ ਤੇ ਹੁਣ ਇੱਧਰ ਨੂੰ ਆ ਗਏ। ਉਹ ਪਰਾਂ ਵੀ ਖੜੇ ਆ ਇਹਨਾਂ ਦਾ ਗਰੁੱਪ ਜਿਹਾ, ਕੋਈ ਕਾਂਡ ਨਾ ਹੋ ਗਿਆ ਹੋਵੇ ਉੱਥੇ।
ਉਹ ਬੰਦਾ ਹੈ।
ਚਲੋ ਜੀ, ਤੇ ਆ ਸੜਕ ਕਰ ਦਿੰਦੇ ਆ ਭਾਈ, ਇਹ ਸਾਈਡ ਵਾਲੀ ਬੰਦ ਜੀ, ਉਰੇ ਦੇ ਸਾਹਮਣੇ ਵਾਲੀ। ਆਹ ਦੇਖੋ, ਆ ਕਰੀ ਹੋਈ ਆ। ਤੇ ਸਿਰਫ ਉਰੇ ਜਿਹੜੇ ਜਿਹੜੇ ਮਤਲਬ ਕਿ ਰਹਿੰਦੇ ਆ ਉਹ ਜਾਂ ਰੈਸਟੋਰੈਂਟ ਵਾਲਿਆਂ ਦੀਆਂ ਗੱਡੀਆਂ ਉਹੀ ਜਾ ਸਕਦੀਆਂ, ਤੇ ਹੋਰ ਕੋਈ ਮਤਲਬ ਕਿ ਬਾਹਰ ਦਾ ਬੰਦਾ ਆ ਕੇ ਨਹੀਂ ਉਰੇ ਗੱਡੀ ਲਈ ਸਾਈਡ ਤੇ ਲਾ ਕੇ ਆਉਣੀ ਪੈਂਦੀ ਪਰਾਂ ਬਾਹਰ ਪਰਕੇਜੋ 'ਚ। ਨਹੀਂ ਇਹ ਸੜਕ ਉਹਨਾਂ ਵਾਸਤੇ ਜਿਹੜੇ ਉਰੇ ਰਹਿੰਦੇ ਆ ਤੇ ਜਿਹੜੇ ਉਰੇ ਰੈਸਟੋਰੈਂਟ ਜਾਂ ਹੋਟਲ ਆ, ਉਹਨਾਂ ਦੀਆਂ ਗੱਡੀਆਂ ਉਹੀ ਆ ਸਕਦੀਆਂ ਨੇ।
ਉੱਥੇ ਨੂੰ ਚੱਲੀਏ। ਕਿਆ ਕਰਿਆ ਤੇ?
ਹਾਂ ਦੇਖ, ਇੱਧਰ ਤੋਪ ਵੀ ਖੜਾਈ ਵੀ ਇਹਨਾਂ ਨੇ। ਇਹ ਤਾਂ ਖੜਾਈ ਵੀ ਜੇ ਕੋਈ ਨਿਆਣਾ ਚੌੜ ਕਰਦਾ, ਕਿਸ਼ਤੀ ਲੈ ਕੇ ਗਾਹਾਂ ਲੰਘ ਕੇ ਆਉਂਦਾ ਨਹੀਂ ਮੁੜ ਕੇ, ਇੱਥੇ ਤੇ ਸਿੱਧਾ ਸਿੱਧਾ ਖੋਲਾ ਸੁੱਟਦੇ ਹੁੰਦੇ ਫਿਰ ਇਹ। ਨਾ ਗਾ ਤੇ
ਤਾਂ ਤੋਪ ਖੜਾਈ।
ਪਾਪਾ, ਉਹਦੇ ਜੈ ਨਾ।
ਤਾਂ ਹੀ ਖੜਾਈ ਵੀ ਇਹਨਾਂ ਨੇ ਤੋਪ।
ਗੋਲੇ ਵੀ ਫਿਰ ਉਹ ਪਾਉਂਦੇ ਹੋਣੇ ਲੋਹੇ ਵਾਲੇ।
ਪਾਪਾ,
ਹੈਂ, ਨਾ ਨਾ, ਪੱਥਰ ਵਾਲੇ ਪਾਉਂਦੇ ਆ ਉਹਦੇ ਤੇ ਭੋਰ ਭੋਰ ਕੇ ਬਸ।
ਪਾਪਾ, ਉਹਦੇ ਜੈ ਨਾ ਕੋਈ ਰੀਅਲ ਆ।
ਹਾਂਜੀ। ਕਿਹੜੀ ਰੀਅਲ ਨਹੀਂ ਤੋਪ ਹੈਗੀ ਉਹ?
ਰੀਅਲ ਨਹੀਂ ਹੈਗੀ, ਤਾਂ ਉਹ ਬਣਾਈ ਵੀ ਆ।
ਲੈ ਅੱਛਾ, ਮੈਂ ਕਿਤੇ ਵੀ ਜੇ ਹਰਲੀਨ ਹਿੱਲਤ ਕਰੂ ਫਿਰ ਛੱਡ ਦਿੰਨੇ ਉਧਰ ਨੂੰ।
ਕਿੱਥੇ ਰੀਅਲ?
ਇਹ ਫੇਕ ਹੈ?
ਆਹ ਪਈ।
ਲੈ ਭਾਈ, ਇਹਨੂੰ ਪਤਾ ਹਰਲੀਨ ਨੂੰ ਵੀ ਫੇਕ ਆ, ਉਹ ਰੀਅਲ ਨਹੀਂ ਹੈਗੀ। ਦੱਸ।
ਆ ਵੀ ਹੈ ਨਾ ਜੀ ਨਵਾਂ ਲਾਤਾ ਇਹਨਾਂ ਨੇ।
ਆਹ ਨਵਾਂ ਬਣਾਇਆ ਆ, ਪਹਿਲਾਂ ਨਹੀਂ ਤਾਂ ਹੁੰਦਾ। ਆਹ ਜਿਹੜਾ ਗੱਭੇ ਲਾਤਾ ਚੌਂਕ ਜਿਹਾ ਬਣਾਤਾ ਬੈਠਣ ਨੂੰ। ਔਰ ਤਾਂ ਹੀ ਤੈਨੂੰ ਕਿਹਾ ਨੀ ਮੈਂ ਉਰੇ ਨਹਾਉਂਦੇ ਹੁੰਦੇ ਤੇ ਅੱਗੇ ਆ ਉਰੇ ਜਗ੍ਹਾ ਤੇ ਆਹ ਹੇਠਾਂ ਆ ਦੇ ਉਰੇ ਆ ਸੜਕ ਦੇ ਸਾਹਮਣੇ ਨਹਾਉਂਦੇ ਹੁੰਦੇ ਤੇ ਉਰੇ ਜਗ੍ਹਾ ਹੁੰਦੀ ਸੀ ਉਰੇ ਨਹਾਉਣ ਨੂੰ, ਰੇਤਾ ਜਾਂ ਮੂਹਰੇ ਆ।
ਹਾਂ,
ਤਾਂ ਹੀ ਦੂਰ ਤੇ ਦਿਖਦੇ ਨਹੀਂ ਪੱਥਰ ਪਏ ਲੈ ਦੇ ਨਵੇਂ ਜਿਹੇ ਚਿੱਟੇ ਜਿਹੇ ਰੰਗ ਦੇ, ਦੂਰ ਤੋਂ ਚਮਕਦੇ ਆ ਇਹ।
ਉਹ ਕਿੰਨਾ ਬਦਲਤਾ ਉਰੇ ਤੇ ਜੀ। ਨਹੀਂ ਪਹਿਲਾਂ ਉਰੇ ਪੁਲ ਨਹੀਂ ਤਾਂ ਲਾਤਾ।
ਉਹ ਤੈਨੂੰ ਆ। ਲਓ ਜੀ, ਮੌਸਮ ਬੜਾ ਸੋਹਣਾ ਹੋ ਗਿਆ, ਠੰਡਾ ਠੰਡਾ ਨਹੀਂ ਗੁਰਪ੍ਰੀਤ?
ਬੜਾ ਸੋਹਣਾ ਹੋ ਗਿਆ ਨਾ ਜੀ, ਗਰਮੀ ਬਹੁਤ।
ਹਾਂ, ਧੁੱਪ ਚਲੇ ਗਈ ਤੇ ਛਾਵਾਂ ਗਈ ਆ।
ਨਹਾਉਣੇ ਦਾ ਜੀ ਨਹਾਉਣੇ ਦਾ।
ਉਹ ਵੀ ਮੱਛੀਆਂ ਦੇਖੀ ਕਿੰਨੀਆਂ ਕਿੰਨੀਆਂ ਦੇਖਿਓ।
ਹੈਂ, ਲੈਦਾ ਜਾਂ ਪਾਣੀ ਹੋਇਆ ਬੋਰੇ।
ਉਹ ਦੇਖੋ ਕਿੰਨੀਆਂ ਮੱਛੀਆਂ।
ਮੈਂ ਕਹਿੰਦਾ ਸਹਿਜ ਇੱਥੇ ਹੀ ਨਹਾ ਲਾ ਯਾਰ, ਡੁਬਕੀ ਇੱਥੇ ਹੀ ਮਾਰ ਲਾ ਮੱਛੀਆਂ 'ਚ। ਨਹਾ ਲਾ ਮੱਛੀਆਂ ਦੇ ਨਾਲ ਰਲ ਕੇ। ਇਹ ਪਰ ਪਿੱਛੇ ਹੋ ਮਾੜਾ ਜਿਹਾ, ਜਦੇ ਪੈਰਾਂ ਭਾਰ ਹੋ ਕੇ ਬਹਿ ਜਾਂਦਾ। ਚਲੋ ਉੱਥੇ ਤੈਨੂੰ ਕੱਪੜੇ ਤਾਂ ਲਿਆਂਦੇ ਨਹੀਂ ਇਹਨਾਂ ਦੇ। ਚੱਲ ਆਇਓ, ਹੇਠਾਂ ਨੂੰ ਪਾਇਆ ਹੋਇਆ ਕਿੱਥੇ ਓਏ? ਚੱਲ ਫਿਰ ਆਇਓ, ਮਰਾ ਦੇਣੀ ਤੇਰੀ ਡੁਬਕੀ ਉੱਥੇ।
ਆਏ ਫੜ ਕੇ ਆਏ।
ਚੱਲ ਸਹਿਜ ਤੇਰੀ ਡੁਬਕੀ ਮਰਾਈ ਓਏ। ਨੀਨੇ ਦੀ ਵੀ ਆਏ ਵੀ ਤਾਂ ਸਾਡੇ ਕੱਪੜੇ ਮਰਾ ਦੇਣੀ ਆ। ਠੀਕ ਹੈ ਨੀਨੇ, ਗਰਮੀ ਓ ਆ।
ਭਿੱਜਣ ਦੇਣੇ ਆਪਾਂ ਨੇ, ਐ ਫੜ ਕੇ ਨੀਨਾ ਆਏ।
ਹਾਂ, ਵਾਲਾਂ ਦੇ ਫੜ ਕੇ, ਜਿਵੇਂ ਜੋ ਦੁਸਹਿਰੇ ਤੇ ਪਹਿਲਾਂ ਜੌਂ ਨਹੀਂ ਤੇ ਉਹ ਕਰੇ ਕਰਦੇ, ਵਧਾਏ ਕਰਦੇ, ਬਸ ਵਾਲਾਂ ਦੇ ਫੜ ਕੇ ਜੌਂ ਵਾਂਗ ਹੇਠਾਂ ਡੁਬਕੀਆਂ ਮਰਾ ਦੇਣੀਆਂ ਦੋ ਤਿੰਨ ਤੇਰੀਆਂ। ਨਾ ਕਰਦੇ। ਹੋਰ ਆ ਪੁਲ ਲਾਤਾ।
ਨਹੀਂ, ਉਹ ਵੀ ਜੀ ਬਹੁਤ ਬਦਲਦਾ ਆ ਸਾਰਾ।
ਅਸੀਂ ਨਹਾਉਣਾ ਹੈ।
ਹੈਂ?
ਅਸੀਂ ਨਹਾਉਣਾ ਆਏ ਉਰੇ।
ਆਹੋ, ਉੱਥੇ ਨਹਾਉਣੇ, ਚਲੋ ਉਹਦੇ ਨਹਾਉਂਦੇ ਲੋਕ, ਉਹ ਸਾਹਮਣੇ ਨਹਾਉਣ ਲੱਗੇ ਹੋਏ ਆ। ਤੇ ਸਹਿਜ ਨਾਲ ਨੂੰ ਕੱਪੜਿਆਂ ਸਾਲੇ ਨਹਾ ਦੇਣੇ ਆਪਾਂ ਨੇ। ਅਸੀਂ ਤਾਂ ਆਏ ਤੇ ਜੀ ਗੁਰੂ ਘਰ ਗਏ ਹੋਏ ਤੇ ਗੁਰਦੁਆਰਾ ਸਾਹਿਬ, ਵਾ ਉਧਰ ਦੇ ਸਿੱਧਾ ਇੱਕ ਸਲਾਹ ਬਣੀ, ਇੱਧਰ ਨੂੰ ਆ ਗਏ। ਕੱਪੜੇ ਲੈ ਕੇ ਨਹੀਂ ਆਏ ਸਹਿਜ ਨਾਲ ਦੇ, ਨਹੀਂ ਤਾਂ ਚੱਕ ਲਿਆਉਂਦੇ ਨਹਾਉਣ ਨੂੰ ਕੱਪੜੇ। ਆ ਬੈਠਣ ਨੂੰ ਸਾਰੀਆਂ ਨਾਲ ਦੇ ਆਹ।
ਹੋਰ ਜੀ ਸਾਰਾ।
ਬੰਦਾ ਸ਼ਾਮ ਸ਼ੂਮ ਨੂੰ ਨਹੀਂ ਆਇਆ ਹੋਵੇ ਨਾ, 2 ਘੰਟੇ, 2 ਘੰਟੇ ਇੱਥੇ। ਉਧਰ ਅਸੀਂ ਪਿੱਛੇ ਤੇ ਮੁੜ ਗਏ, ਉਹ ਪਰਾਂ ਦੇ ਗੱਭੇ ਜਿਹੇ ਤੇ।
ਉਹੀ ਤਾਂ ਕਹਿੰਦੇ ਵੀ ਇਹ ਸਾਰਾ।
ਮੈਂ ਜਿਹਦੇ ਅੰਮ੍ਰਿਤ ਨੇ ਗੀਤ ਗਾਇਆ ਹੋਇਆ, ਉਸ ਦਿਨ ਅਸੀਂ ਮੁੜ ਗਏ ਉਹ ਪਿੱਛੇ ਤੇ, ਕਿਉਂਕਿ ਕਵੇਲਾ ਹੋ ਗਿਆ ਸਾਨੂੰ ਆਉਂਦਿਆਂ ਨੂੰ। ਤੇ ਅੱਜ ਤੁਹਾਨੂੰ ਆਹ ਸਾਰਾ ਗੇੜਾ ਕਢਾਤਾ, ਆਹ ਸਾਰਾ ਹੀ ਨਵਾਂ ਬਣਿਆ ਵੀ ਮੈਂ ਵੀ ਪਹਿਲੀ ਵਾਰ ਦੇਖ ਰਿਹਾ ਇਹ।
ਨਹੀਂ ਤਾਂ ਅੱਗੇ ਤੁਰਨੇ ਨੂੰ ਆਹੀ ਹੁੰਦਾ ਤਾ ਸਾਈਡ ਤੇ ਥੋੜਾ ਜਿਹਾ।
ਹਾਂ ਹਾਂ, ਪਹਿਲਾਂ ਜਿਹੜਾ ਪੁਰਾਣਾ ਨਾਲ ਆਹ ਫੁੱਟਪਾਥ ਦਾ ਜਿਹੜਾ ਜਾਂਦਾ ਫੁੱਟਪਾਥ ਆ, ਇਹੀ ਹੁੰਦਾ ਤਾ ਨਾਲ ਨਾਲ। ਆਹ ਚੀਜ਼ ਇਹਨਾਂ ਨੇ ਸਾਰੀ ਉਹ ਬੈਠਣ ਨੂੰ ਆਹ ਜਿਹੜੇ ਆਹ ਬਣਾਏ ਹੋਏ ਚੌਂਕ ਜਿਹੇ, ਬੂਟੇ ਬਾਟੇ ਜਿਹੇ ਲਾਏ ਹੋਏ, ਸਾਰੇ ਨਵੇਂ ਆ ਇਹ। ਉਹ ਪਿੱਛੇ ਸਾਰਾ ਉਹ ਜਿੱਥੇ ਤੇ ਚੌਂਕ ਜਿਹਾ ਬਣਿਆ, ਉਹ ਸਾਰਾ ਹੀ ਨਵਾਂ ਉੱਧਰ ਤੇ। ਤੇ ਇੱਥੇ ਸਾਰਾ ਗੁਰਪ੍ਰੀਤ ਨਹਾਉਣ ਨੂੰ ਹੁੰਦਾ ਤਾ ਉਰੇ ਵੀ, ਆਹ ਚੀਜ਼ ਉਰੇ ਜਿੱਥੇ ਆ ਬਣਿਆ ਹੋਇਆ। ਹੁਣ ਉਹ ਗਾਹਾਂ ਕਰਤਾ ਸਾਰਾ ਹੀ ਚੱਕ ਇਹਨਾਂ ਨੇ ਕੰਮ। ਹਾਂ। ਲਓ ਵੀ ਸਹਿਜ, ਜਾਓ ਤੇ ਨਹਾ ਕੇ ਆਓ, ਤੇ ਸਹਿਜ ਨਾਲ ਹੀ ਨਹਾਉਣਾ ਜੀ ਉੱਥੇ। ਤੇ ਆਪਾਂ ਹੁਣ ਕੈਮਰਾ ਕਰ ਦੇਣਾ ਇੱਥੇ ਬੰਦ, ਕਿਉਂਕਿ ਇੱਥੇ ਭਾਈ ਬੰਦੇ ਆ ਨਹਾਉਂਦੇ ਹੁਣ, ਵਿੱਚ ਤੀਵੀਆਂ, ਵਿੱਚ ਬੰਦੇ ਸਾਰੇ, ਸਾਰੇ ਚੱਲਦੇ ਆ। ਚੱਲ ਹਲੀ, ਚੱਲ, ਚੱਲ। ਆਹੋ, ਤੇ ਨਲਾਉਣੇ, ਚੱਲ। ਲਓ ਜਾ ਗੁਰਪ੍ਰੀਤ, ਨਾਲ ਜਾ ਸਹਿਜ ਦੇ।
ਬੈਠ ਵਿੱਚ, ਬੈਠ ਤਾਂ ਸਹੀ। ਹਾਂ। ਲਓ ਜੀ, ਇਹਨਾਂ ਨੇ ਆਹ ਬਾਉਂਡਰੀ ਲਾਈਨ ਕਰੀ ਹੋਈ ਵੀ ਤੇ ਗਾਂਹ ਨਹੀਂ ਕੋਈ ਵੀ ਜਾਊ। ਵਾਹਨ ਗਾਂਹ ਨਹੀਂ ਜਾਣਾ ਸਹਿਜ।
ਯਾਰ, ਮੈਂ ਪਾਣੀ ਵਿੱਚ।
ਨਾ, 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 ਬਸ ਇੱਥੇ ਨਾ। ਨਹੀਂ, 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 ਵਿੱਚ ਨਹੀਂ ਡੁਬਕੀ ਮਾਰਨੀ, ਵਾਲ ਗਿੱਲੇ ਹੋ ਜਾਣੇ ਸਾਰੇ। ਚੱਲੀਏ ਨਾ ਆਗਾ ਤੇ। ਇੱਕ ਉਹ ਜਿਹੜੀ ਹਵਾ ਨਾਲ ਚੱਲਦੀ ਆ, ਹਵਾ ਦੇ ਰੁਖ ਨਾਲ ਚੱਲਦੀ ਕਿਸ਼ਤੀ, ਉਹ ਲਈ ਫਿਰਦੇ ਆ ਭਾਈ। ਉਹਦੇ ਸਹਿਜ ਕਿਸ਼ਤੀ ਜਿਹੜੀ ਉਹ ਹਵਾ ਨਾਲ ਚੱਲਦੀ ਆ, ਉਹ ਦੇ ਦਿਖਦੀ ਉਹ ਵਾਈਟ ਕਲਰ ਦੀ, ਉਹ ਵਾਈਟ ਜੀ ਜਿਹੜੀ, ਹਾਂ, ਉਹ ਜਿੱਧਰ ਨੂੰ ਹਵਾ ਨਾਲ ਚੱਲਦੀ ਆ ਉਹ। ਹੁਣ ਕਿੱਧਰ ਨੂੰ ਚੱਲੀ ਤੂੰ? ਤੂੰ ਮਰਨਾ ਇੱਧਰ। ਲਓ ਜੀ, ਛਤਰੀ ਛਤਰੀ ਦਿਖ ਰਹੀ ਤੇ ਲੋਕ ਰਹੇ ਵਿਟਾਮਿਨ ਡੀ ਪਏ ਤੇ ਇੱਧਰ ਲੱਗੇ ਹੋਏ ਨਹਾਉਣ। ਆ ਜਾਓ, ਚਲੋ ਹੁਣ ਆ ਜਾਓ ਪੁੱਤ, ਆ ਜਾਓ, ਆ ਜਾਓ। ਲਓ ਜੀ, ਇਹ ਤਾਂ ਹੋ ਗਏ ਠੰਡੇ ਜਿਹੇ ਸਹਿਜ ਨਾ ਇੱਧਰ ਨਹਾ ਕੇ। ਪਾਣੀ ਠੰਡਾ ਤਾਂ ਨਹੀਂ? ਹਾਂ, ਪਾਣੀ ਬਹੁਤ ਠੰਡਾ ਤਾ।
ਐ ਪਤਾ ਸਾਰੇ ਜਵਾਕ ਹੈ ਤੇ ਤੱਕ ਵੀ ਨਹਾ ਲੱਗੇ ਪਏ ਆ।
ਜਵਾਕ ਤਾਂ ਵਿਹਲੇ ਆ, ਆਪਾਂ ਤਾਂ ਕੰਮ ਕਰਨੇ ਆ ਜਾ ਕੇ। ਕਾਹਦੇ ਨਾਲ? ਚੱਲ ਤੁਰ, ਲੰਬੀ ਡਿੰਗ ਹੋ। ਇੱਥੇ ਹੀ ਛੱਡ ਜਣੀ ਫਿਰ ਮੈਂ।
ਮੈਂ ਨਹੀਂ ਨਾ।
ਆ ਜਾ, ਆ ਜਾ। ਇੱਧਰ ਨੂੰ ਹੋ ਗੁਰਪ੍ਰੀਤ, ਛਾਵਾਂ ਚ ਨੂੰ।
ਆ ਪਾਪਾ, ਉੱਥੇ ਚੱਲੀਏ।
ਸ਼ਾਮੋ ਸ਼ਾਮੀ ਆ ਜਾਓ, ਸ਼ਾਮੋ ਸ਼ਾਮੀ।
ਪਾਪਾ।
ਉਹ ਗਰਮੀ ਬਹੁਤ।
ਉੱਥੇ ਨੂੰ ਚੱਲੀਏ ਜਿੱਥੇ
ਪਹਿਲਾਂ ਬੱਦਲ ਜਿਹੇ ਹੋ ਗਏ ਤੇ ਵਿੱਚ ਨੂੰ, ਫਿਰ ਧੁੱਪ ਚੜ੍ਹ ਗਈ।
ਜਿੱਥੇ ਨੂੰ ਉਹ ਆ ਜਿੱਥੇ ਨੂੰ ਖੇਲਣ ਗਏ ਤੇ।
ਖੇਲਣ ਗਏ ਤੇ?
ਹਾਂਜੀ।
ਉਹ ਪੁੱਤ ਚੱਕ ਤਾ ਉੱਥੇ ਤੇ।
ਨਾ, ਉਹ ਜਿੱਥੇ ਉਹ ਲਾਇਆ ਵਾ ਤੇ।
ਉਹੀ ਚੱਕ ਤੇ ਉਹ ਜਿਹੜੇ ਤੂੰ ਕਹਿੰਦੀ ਆ।
ਨਾ।
ਜਿਹੜੇ ਤੇ ਵੀਡੀਓ 'ਚ ਦੇਖੇ ਤੇ?
ਹਾਂਜੀ।
ਹਾਂ, ਉਹ ਚੱਕ ਤੇ ਉੱਥੇ ਤੇ।
ਨਾ।
ਉੱਥੇ ਦੁਕਾਨਾਂ ਲਾਤੀਆਂ।
ਮਰਕਾਤੋ ਲੱਗੀ ਵੀ ਉੱਥੇ ਆ।
ਹਾਂ। ਤੇ ਲਓ ਜੀ, ਇਹ ਸਹਿਜ ਇਹਨਾਂ ਨੇ ਭਾਈ ਉਰੇ ਦਾ ਲਾਸਟ ਗੇੜਾ ਲਾਇਆ ਨੀ।
ਨਾ, ਲਾਸਟ ਨਹੀਂ ਲਾਣਾ, ਇੱਕ ਹੋਰ।
ਤੇ ਹਰਲੀਨ ਵੀ ਕਈ ਦਿਨਾਂ ਦੀ ਕਹਿਣ ਲੱਗੀ ਸੀ ਵੀ ਸਾਨੂੰ ਅਲੱਗ ਤੋਂ ਨਲ੍ਹਾ ਲਿਆਓ, ਅਲੱਗ ਤੋਂ ਨਲ੍ਹਾ ਲਿਆਓ ਲਿਜਾ ਕੇ। ਹਰਲੀਨ ਦਾ ਵੀ ਦਿਲ ਪੂਰਾ ਹੋ ਗਿਆ ਅੱਜ ਨੀ, ਨਹਾ ਲਈ। ਤੇ ਸਹਿਜੀ ਵੀ ਨਹਾ ਲਿਆ।
ਅੰਨਾ ਨਹੀਂ ਨਾ
ਐਨੇ ਹੀ ਨਹਾਤੇ, ਇਹ ਨੀ ਬੰਦਾ ਖੁਸ਼ ਹੋ ਸਕਦਾ ਬਈ ਸਾਡਾ। ਇਹਨੂੰ ਤਾਂ ਥੋੜਾ, ਹਰੇਕ ਚੀਜ਼ ਥੋੜੀ ਇਹਨੂੰ ਤਾਂ।
ਥੋੜਾ ਜਿਹਾ ਨਹਾਤੇ ਆ।
ਠੀਕ ਆ। ਹੁਣ ਤੈਨੂੰ ਮੈਂ ਦੱਸਿਆ ਤਾ ਨਾ ਪਹਿਲਾਂ ਵੀ ਇੰਡੀਆ ਜਾ ਕੇ ਟੋਭੇ 'ਚ ਨਹਾ ਲਈਂ।
ਨਾ।
ਨਾ ਕਾਹਤੇ? ਉਹ ਵੀ ਤਾਂ ਲਾਗੂ ਆ, ਉੱਥੇ ਹੀ ਪਾਣੀ ਆ, ਟੋਭੇ 'ਚ ਵੀ ਪਾਣੀ ਹੁੰਦਾ ਹੈ।
ਨਾ, ਡੁੱਬ ਜਾਣਾ।
ਨਹੀਂ ਡੁੱਬਦੀ ਹੈ।
ਡੁੱਬ ਜਾਣਾ।
ਹਾਂ।
ਨਾ, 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 ਲਾਗੂ ਬਾਰਾ।
ਹਾਂ, ਉੱਥੇ ਇੰਡੀਆ ਦਾ ਚੁਬੱਚੇ ਮੋਟਰ ਚਲਾ ਕੇ ਚੁਬੱਚਾ ਭਰ ਕੇ ਜਿਹੜਾ ਆਪਣੇ ਘਰੇ ਆ, ਉਹਦੇ 'ਚ ਨਹਾ ਲਿਆ ਕਰਿਓ, ਠੀਕ ਆ? ਹਾਂ।
ਚੁਬੱਚਾ?
ਜਿਹਦੇ 'ਚ ਅੱਗੇ ਨਹਾਤੇ ਤੇ ਖੇਲ 'ਚ।
ਕੀ?
ਜਿੱਥੇ ਗੱਡੀ ਧੋਤੀ ਤੀ ਆਪਾਂ ਨੇ ਉੱਥੇ। ਹਾਂ, ਉੱਥੇ ਨਹਾ ਲਿਆ ਕਰੋ। ਤੇ ਹੁਣ ਬਾਏ ਬਾਏ ਕਰ ਦੋ ਫਿਰ, ਲੈ ਵੀਡੀਓ ਬੰਦ ਕਰ ਦੋ।
Bye bye.
ਤੇ ਲਓ ਜੀ, ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਹਾਲੇ ਤੱਕ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਿਲਦੇ ਹਾਂ ਆਪਾਂ ਕਿਸੇ ਅਗਲੀ ਵੀਡੀਓ 'ਚ। ਤੇ ਸਹਿਜ ਨਾਲ ਹੀ ਚੱਲੇ ਆਂ ਜੀ ਇੰਡੀਆ ਨੂੰ, ਤੇ ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਜਾਵਾਂਗੇ ਜਿਉਂ ਜਿਉਂ ਦਿਨ ਘਟਦੇ ਜਾਣੇ ਆ ਹੁਣ, ਤੇ ਮੇਰਾ ਦਿਲ ਘਟਦਾ ਜਾਈ ਜਾਂਦਾ।
ਸਾਡੇ ਵਲੌਗ ਨੂੰ ਜ਼ਰੂਰ ਕਰੋ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ।
ਤੇ ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ, ਰੱਬ ਰਾਖਾ।